ਜਾਣ ਲੱਗੇ ਸਿਰਫ ਇੱਕੋ ਗੱਲ ਕਹਿਣੀ ਹੈ। ਹਾਂਜੀ। ਮੁਰਸ਼ਦ ਆਪਣੇ ਦੇ ਦਰ ਤੇ ਮੰਗਣ ਆਇਆ ਇਹੋ ਮੁਰਾਦ, ਸਾਡੀ ਝੋਲੀ ਪਾ ਸਾਈਆਂ ਅਮਨ ਤੇ ਇਤਿਹਾਦ। ਜੀਵਨ ਸਭ ਮਾਵਾਂ ਦੇ ਬਚੜੇ, ਬਾਪੂਆਂ ਦੇ ਦਿਲ ਸ਼ਾਦ, ਤੇ ਅਮਨ ਸ਼ਾਂਤੀ ਤੇ ਆਪਸੀ ਭਾਈਚਾਰੇ ਦੀ ਬਾਬੇ ਨਾਨਕ ਦੀ ਵਿਚਾਰਧਾਰਾ ਸਦਾ ਰਹੇ ਆਬਾਦ। ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਕੈਪਟਨ ਅਮਰਿੰਦਰ ਸਿੰਘ ਤਾਂ ਪਹਿਲਾਂ ਹੀ ਇਹਨਾਂ ਨਾਲ ਸੀਟ ਸ਼ੇਅਰਿੰਗ ਕਰਦਾ ਸੀ। ਕੈਪਟਨ ਅਮਰਿੰਦਰ ਸਿੰਘ ਤਾਂ ਬੀਜੇਪੀ ਦਾ ਜਿਹੜਾ ਮੈਂ ਕਹਿੰਦਾ ਕਿ ਜਿਹਨੂੰ ਇੱਕ tout ਕਹਿ ਦਿੰਦੇ ਆ, ਕਿਉਂਕਿ ਉਹ ਤਾਂ ਚੱਲਦਾ ਸੀਗਾ ਕਿ ਉਹਨੂੰ ਇਹ ਸੀਗਾ ਕਿ ਜੋ ਮੈਡਮ Arusha, ਉਹਨੇ ਤਾਂ ਵੀਜ਼ਾ ਲਵਾਉਣਾ ਹੁੰਦਾ ਸੀ ਕਿ ਮੈਡਮ। ਸਾਡੇ ਡਿਪਟੀ ਸੀਐਮ ਓਪੀ ਸੋਨੀ ਜੀ, ਸਾਡੇ ਕਾਂਗਰਸ ਦੇ ਪ੍ਰਧਾਨ ਸਰਦਾਰ Navjot Singh Sidhu ਸਾਹਿਬ, ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਹਰੀਸ਼ ਚੌਧਰੀ ਜੀ, ਅਰੁਣਾ ਚੌਧਰੀ ਜੀ ਔਰ ਉਹਨਾਂ ਦੇ ਨਾਲ ਸਰਦਾਰ ਪ੍ਰਗਟ ਸਿੰਘ ਜੀ ਔਰ ਹੋਰ ਜਿਹੜੇ ਐਮਐਲਏ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸਰਦਾਰ ਹਰਮੰਦਰ ਸਿੰਘ ਗਿੱਲ ਜੀ ਔਰ ਕਈ ਹੋਰ ਜਿਹੜੇ ਸੰਦੀਪ ਸੰਧੂ ਜੀ, ਕਿਉਂਕਿ ਅਜੇ ਕਨਫਰਮ ਨਹੀਂ ਕਿ ਉਹ ਆ ਰਹੇ ਆ ਜਾਂ ਨਹੀਂ ਆ ਰਹੇ, ਪਰ ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ ਆ, ਕਿਉਂਕਿ ਕੱਲ ਗੁਰਪੁਰਬ ਸੀਗਾ, ਅੱਜ ਜਿਹੜਾ ਡੈਲੀਗੇਸ਼ਨ ਜਾ ਰਿਹਾ ਹੈ ਕਿ ਔਰ ਅਸੀਂ ਤੇ ਇੱਕ ਗੱਲ ਕਹਿੰਦੇ ਆ ਕਿ ਮੋਦੀ ਸਾਹਿਬ ਨੂੰ ਪਹਿਲਾਂ ਵੀ ਚੰਨੀ ਸਾਹਿਬ ਨੇ ਵੀ ਉਸ ਦਿਨ ਰਿਕਵੈਸਟ ਕੀਤੀ ਔਰ ਉਹਨਾਂ ਦੀ ਮਿਹਨਤ ਸਦਕਾ ਜਿਹੜਾ ਹੈ ਕਿ ਅੱਜ ਇਹ ਲਾਂਘਾ ਜਿਹੜਾ ਦੁਬਾਰਾ ਜਿਹੜਾ ਖੁੱਲ੍ਹਾ। ਕੱਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਡਿਪਟੀ ਸੀਐਮ, ਉਹ ਜਥਾ ਲੈ ਕੇ ਗਏ ਸੀ। ਅੱਜ ਅਸੀਂ ਜਿਹੜਾ ਕਿ Navjot Singh Sidhu ਦੀ ਅਗਵਾਈ ਦੇ ਵਿੱਚ ਔਰ ਡਿਪਟੀ ਸੀਐਮ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਕਿ ਸਾਡਾ ਡੈਲੀਗੇਸ਼ਨ ਜਿਹੜਾ ਉਧਰ ਜਾ ਰਿਹਾ। ਔਰ ਸਾਡੀ ਤਾਂ ਇੱਕੋ ਹੀ ਆ ਕਿ ਜੇ ਲਾਂਘਾ ਖੁੱਲ੍ਹਾ ਹੈ ਤੇ ਵਪਾਰ ਵੀ ਜਿਹੜਾ ਹੈ ਜ਼ਰੂਰ ਖੋਲ੍ਹਣਾ ਚਾਹੀਦਾ ਕਿ ਜਿਹਦੇ ਨਾਲ ਕਿ ਸਾਡੇ ਪੰਜਾਬ ਵਾਲਿਆਂ ਨੂੰ ਜਿਹੜਾ ਕਿ ਪੰਜਾਬ ਨੂੰ ਔਰ ਹੋਰ ਜਿਹੜਾ ਹੈ ਸਾਰਿਆਂ ਨੂੰ ਜਿਹੜਾ ਕਿ ਫਾਇਦਾ ਹੋ ਸਕੇ।
ਕਾਨੂੰਨ ਵਾਪਸ ਲੈ ਗਏ ਨੇ, ਕਿਵੇਂ ਦੇਖ ਰਹੇ ਹੋ? ਸਿਆਸੀ ਸਟੰਟ ਕਈ ਵਿਰੋਧੀ ਕਹਿ ਰਹੇ ਨੇ ਇਸ ਨੂੰ ਮੋਦੀ ਸਾਹਿਬ ਦਾ। ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਕਿਵੇਂ ਦੇਖ ਰਹੇ ਹੋ, ਕਾਂਗਰਸ ਕਿਵੇਂ ਦੇਖ ਰਹੀ ਹੈ ਇਸ ਨੂੰ?
ਗੱਲ ਇਹ ਆ ਕਿ ਜਿਹੜੇ ਕਾਨੂੰਨ ਵਾਪਸ ਲਏ ਗਏ ਆ, ਕੱਲ ਗੁਰੂ ਨਾਨਕ ਸਾਹਿਬ ਦਾ ਦਿਹਾੜਾ ਸੀਗਾ, ਗੁਰਪੁਰਬ ਸੀ, ਔਰ ਜਿਹੜੇ ਕਾਨੂੰਨ ਵਾਪਸ ਲਏ ਗਏ ਆ, ਅਸੀਂ ਇਹਨਾਂ ਦਾ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਔਰ ਉਹਦੇ ਨਾਲ ਇੱਕ ਗੱਲ ਜ਼ਰੂਰ ਮੈਂ ਹੋਰ ਕਰਨੀ ਚਾਹੁੰਦਾ ਕਿ ਮੋਦੀ ਸਾਹਿਬ, ਤੁਸੀਂ ਕਾਨੂੰਨ ਤਾਂ ਵਾਪਸ ਲੈ ਲਏ, ਪਰ ਜਿਹੜਾ ਉਹ 700 ਦੇ ਕਰੀਬ ਜਿਹੜਾ ਕਿਸਾਨ ਜਿਹੜਾ ਪਰਿਵਾਰਾਂ ਦੇ ਜਿਹੜੇ ਉਹ ਜੀ ਚਲੇ ਗਏ, ਉਹ ਉਹਨਾਂ ਨੂੰ ਕਿਵੇਂ ਵਾਪਸ ਲਿਆ ਕੇ ਦਿਓਗੇ? ਇਸ ਕਰਕੇ ਉਹਨਾਂ ਪਰਿਵਾਰਾਂ ਨੂੰ 50-50 ਲੱਖ ਰੁਪਈਆ ਔਰ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਹੈ ਨੌਕਰੀ ਦਿੱਤੀ ਜਾਵੇ ਕਿ ਤਾਂ ਕਿ। ਔਰ ਮੈਂ ਚੰਨੀ ਸਾਹਿਬ ਨੂੰ ਇੱਕ ਗੱਲ ਅਸੀਂ ਕੱਲ ਵੀ ਕੀਤੀ ਸੀ ਔਰ ਚੰਨੀ ਸਾਹਿਬ ਨੇ ਉਸ ਲਈ ਹਾਮੀ ਵੀ ਭਰੀ ਹੈ ਕਿ ਇੱਕ ਇਹਨਾਂ ਲਈ ਇੱਕ ਜਿਹੜੀ ਯਾਦਗਾਰ ਜਗ੍ਹਾ ਜਿਹੜੀ ਆ, ਉਹ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਇੱਕ ਯਾਦਗਾਰ ਜਿਹੜੀ ਆ, ਉਹ 700 ਸ਼ਹੀਦਾਂ ਦੇ ਨਾਂ ਦੀ ਇੱਕ ਯਾਦਗਾਰ ਉੱਥੇ ਬਣਨੀ ਚਾਹੀਦੀ ਹੈ ਕਿ ਜਿਹਦੇ ਵਿੱਚ ਕਿ ਹਰਿਆਣੇ ਵਾਲਿਆਂ ਨੇ ਵੀ ਕਿ ਜੇ ਕੋਈ ਆਪਦਾ ਯੋਗਦਾਨ ਪਾਉਣਾ ਜਾਂ ਜਿਹੜੇ ਉਹਨਾਂ ਦੇ ਕਿਸਾਨ ਜਿਹੜੇ ਹਰਿਆਣੇ ਦੇ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ, ਕਿ ਉਹਨਾਂ ਦਾ ਵੀ ਜਿਹੜਾ ਉੱਥੇ ਉਹਨਾਂ ਦੇ ਸਟੈਚੂ ਜਾਂ
ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਵਾਪਸ ਨਹੀਂ ਆਵਾਂਗੇ ਜਦ ਤੱਕ ਇਹ ਪਾਰਲੀਮੈਂਟ 'ਚ ਪਾਸ ਨਹੀਂ।
ਇਹ ਗੱਲ ਬਿਲਕੁਲ ਸਹੀ ਹੈ ਕਿ ਵਾਪਸ ਆਉਣਾ ਵੀ ਨਹੀਂ ਚਾਹੀਦਾ, ਕਿਉਂਕਿ ਮੋਦੀ ਇੱਕ ਜੁਮਲੇਬਾਜ਼ ਆ।
ਔਰ ਜਿੰਨਾ ਚਿਰ ਇਹ ਕਾਨੂੰਨ ਅਸੀਂ ਬੁਲਾ ਕੇ ਆਪਣਾ ਪਾਰਲੀਮੈਂਟ ਜਿੰਨਾ ਚਿਰ ਉਹਦੇ 'ਚ ਕੈਂਸਲ ਨਹੀਂ ਕਰ ਦੇਗੇ, ਓਨਾ ਚਿਰ ਇਹ ਨਹੀਂ ਕੈਂਸਲ ਮੰਨੇ ਜਾਣਗੇ। ਹੋ ਸਕਦਾ ਕਿ ਇੱਕ ਕਿਸਾਨਾਂ ਨੂੰ ਉਠਾਉਣ ਲਈ, ਕਿਉਂਕਿ
ਤੁਸੀਂ ਮੰਨਦੇ ਹੋ ਕਿ 15 ਲੱਖ ਵਰਗਾ ਹੀ ਜੁਮਲਾ ਨਿਕਲੇਗਾ ਜੇਕਰ ਨਿਕਲਿਆ ਤੇ?
ਬਿਲਕੁਲ, ਕਿਉਂਕਿ ਤੁਸੀਂ ਤਾਂ ਪਹਿਲੀ ਵਾਰ ਥੋੜ੍ਹੀ ਹੈ ਕਿ ਉਹ ਵਾਰ-ਵਾਰ ਹੀ ਜਦੋਂ ਹਰੇਕ ਬਿਆਨ ਦੇ ਵਿੱਚ, ਹਰੇਕ ਜਗ੍ਹਾ 'ਚ ਜਦੋਂ ਕਹਿੰਦੇ ਆ ਮਨ ਕੀ ਬਾਤ ਕਰਨੀ ਹੈ, ਤਾਂ ਲੋਕ ਬੜੇ ਹੈਰਾਨ ਹੁੰਦੇ ਆ ਕਿ ਪਤਾ ਨਹੀਂ ਕੀ ਮਨ ਕੀ ਬਾਤ ਕਰਨਗੇ, ਔਰ ਗੱਲ ਕਰਨ ਲੱਗ ਪੈਂਦੇ ਨੇ, ਚੀਤੇ ਦੀ ਗੱਲ ਕਰਨ ਲੱਗ ਪੈਂਦੇ ਨੇ ਹੋਰ। ਇਸ ਕਰਕੇ ਮੈਂ ਇਹ ਗੱਲ ਕਹਿੰਦਾ ਕਿ ਅੱਜ ਵੀ ਜਿਹੜੇ ਕਿਸਾਨ ਭਰਾ ਨੇ ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਕਿ ਕਾਨੂੰਨ ਵਾਪਸ ਹੋਏ ਨੇ। ਕਾਨੂੰਨ ਉਸ ਦਿਨ ਵਾਪਸ ਹੋਣਗੇ ਜਦੋਂ ਪਾਰਲੀਮੈਂਟ ਦੇ ਵਿੱਚ ਜਿਹੜੇ ਕਿ ਵਾਪਸ ਕੀਤੇ ਜਾਣਗੇ।
ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਸੀਟ ਸ਼ੇਅਰਿੰਗ ਕਰਾਂਗੇ ਬੀਜੇਪੀ ਨਾਲ।
ਕੈਪਟਨ ਅਮਰਿੰਦਰ ਸਿੰਘ ਤਾਂ ਪਹਿਲਾਂ ਹੀ ਇਹਨਾਂ ਨਾਲ ਸੀਟ ਸ਼ੇਅਰਿੰਗ ਕਰਦਾ ਸੀ। ਕੈਪਟਨ ਅਮਰਿੰਦਰ ਸਿੰਘ ਤਾਂ ਬੀਜੇਪੀ ਦਾ ਜਿਹੜਾ ਮੈਂ ਕਹਿੰਦਾ ਕਿ ਜਿਹਨੂੰ ਇੱਕ tout ਕਹਿ ਦਿੰਦੇ ਆ, ਕਿਉਂਕਿ ਉਹ ਤਾਂ ਚੱਲਦਾ ਸੀਗਾ ਕਿ ਉਹਨੂੰ ਇਹ ਸੀਗਾ ਕਿ ਜੋ ਮੈਡਮ Arusha, ਉਹਨੇ ਤਾਂ ਵੀਜ਼ਾ ਲਵਾਉਣਾ ਹੁੰਦਾ ਸੀ ਕਿ ਮੈਡਮ ਨਹੀਂ ਚਾਹੀਦਾ। ਲੋਕਾਂ ਨੇ ਉਹਨਾਂ ਦਾ ਜੁਮਲਾ ਵੀ ਵੇਖ ਲਿਆ, ਲੋਕਾਂ ਨੇ ਅਕਾਲੀ ਦਲ ਦਾ ਵੀ ਵੇਖ ਲਿਆ ਕਿ ਬਿਕਰਮਜੀਤ ਮਜੀਠੀਏ ਦਾ ਜੇ ਕਿਤੇ ਦੁਬਾਰਾ ਸਰਕਾਰ ਆ ਗਈ ਤੇ ਜਿਹੜਾ ਚਿੱਟਾ ਬੰਦ ਹੋਇਆ, ਠੀਕ ਹੈ, ਉਹ ਚਿੱਟਾ ਫਿਰ ਜਿਹੜਾ ਬਿਕਰਮਜੀਤ ਸਿੰਘ ਮਜੀਠੀਏ ਦੇ ਨਾਲ ਨਾਲ ਜਿਹੜਾ ਸ਼ਬਦ ਜੁੜਿਆ, ਉਹ ਫਿਰ ਜਿਹੜਾ ਚਿੱਟੇ ਦਾ ਜਿਹੜਾ ਕਰਨ ਮੁੱਖ ਮੰਤਰੀ ਦੇ ਇਹ ਫੈਸਲਾ ਜਿਹੜਾ ਹੈ, ਇਹ ਹਾਈ ਕਮਾਂਡ ਨੇ ਸਾਡੀ ਨੇ ਕਰਨਾ ਹੁੰਦਾ।
2022 ਦੇ ਵਿੱਚ ਚੰਨੀ ਸਾਹਿਬ ਹੋਣਗੇ ਮੁੱਖ ਮੰਤਰੀ ਦਾ ਚਿਹਰਾ। ਜੀ ਨਹੀਂ, ਵਿਧਾਇਕਾਂ ਨੇ ਵੀ ਕਰਨਾ, ਵਿਧਾਇਕਾਂ ਨੇ ਫੈਸਲਾ ਕੀਤਾ ਕੈਪਟਨ ਸਾਹਿਬ ਨੂੰ ਲਾਤਾ, ਹੁਣ ਵਿਧਾਇਕ ਹੀ 2022 ਦਾ ਚਿਹਰਾ ਲੈ ਕੇ ਆਉਣਗੇ।
ਅਸੀਂ ਤਾਂ ਜਿਹੜਾ ਵਿਧਾਇਕ ਫੈਸਲਾ ਕਰਦੇ ਨੇ, ਵਿਧਾਇਕਾਂ ਦਾ ਤਾਂ ਇੱਕੋ ਹੀ ਫੈਸਲਾ ਕਿ ਮੁੱਖ ਮੰਤਰੀ ਜਿਹੜਾ ਉਹ ਚਰਨਜੀਤ ਸਿੰਘ ਚੰਨੀ ਵਰਗਾ ਚਾਹੀਦਾ, ਕਿਉਂਕਿ ਵਧੀਆ ਕੰਮ ਕਰ ਰਹੇ ਨੇ।
ਹੂੰ
ਅੱਜ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਲੋਕ ਸਾਨੂੰ ਅੱਜ ਸਵਾਲ ਕਰਦੇ ਸੀ, ਅੱਜ ਉਹਨਾਂ ਸਵਾਲਾਂ ਦਾ ਜਵਾਬ ਅਸੀਂ ਤਾਂ ਦੇ ਪਾ ਰਹੇ ਹਾਂ ਕਿਉਂਕਿ ਉਹ ਮਸਲੇ ਹੱਲ ਹੋ ਰਹੇ ਨੇ।
ਹੂੰ
ਅੱਜ ਤੁਸੀਂ ਮੈਨੂੰ ਦੱਸੋਗੇ, ਅੱਜ ਤੁਸੀਂ ਆਉਂਦੇ, ਅੱਜ ਤੇਲ ਦੀਆਂ ਕੀਮਤਾਂ ਜਿਹੜੀਆਂ ਘਟੀਆਂ ਨੇ, ਉਹ ਜਦੋਂ ਤੁਸੀਂ ਵੀ ਪੰਪ ਤੋਂ ਤੇਲ ਪਾਉਂਦੇ ਹੋ ਤੇ ਤੁਹਾਨੂੰ ਵੀ ਪਤਾ ਲੱਗਦਾ ਹੈ ਕਿ ਠੀਕ ਹੈ ਕਿ ਬਈ ਆਹ ਗੱਲ ਹੋਈ,
ਜੀ
ਜੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚਰਨਜੀਤ ਚੰਨੀ ਵਰਗਾ ਹੋਣਾ ਚਾਹੀਦਾ, ਪਰ ਚਰਨਜੀਤ ਚੰਨੀ ਕਿਉਂ ਨਹੀਂ ਖੁੱਲ੍ਹ ਕੇ ਕਹਿ ਰਹੇ ਨੇ?
ਕਿਉਂਕਿ ਇਹ ਫੈਸਲਾ ਮੇਰਾ ਨਹੀਂਗਾ, ਇਹ ਫੈਸਲਾ ਪਾਰਟੀ ਦਾ। ਮੈਂ ਕੋਈ, ਕਿਉਂਕਿ ਇਹ ਫੈਸਲੇ ਹਮੇਸ਼ਾ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ ਲੈਂਦੇ ਆ, ਔਰ ਮੇਰੀ ਡਿਮਾਂਡ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਵਰਗਾ ਮੁੱਖ ਮੰਤਰੀ ਹੋਣਾ ਚਾਹੀਦਾ।
Navjot Singh Sidhu ਦਾ ਕਹਿ ਰਹੇ ਸੀ 18 ਤਰੀਕ ਨੂੰ ਪਹਿਲਾਂ ਉਹਨਾਂ ਨੇ ਜਾਣਾ ਸੀ, ਪਰ ਪਰਮਿਸ਼ਨ ਨਹੀਂ ਦਿੱਤੀ ਗਈ ਉਹਨਾਂ ਨੂੰ।
ਗੱਲ ਇਹ ਕਿ ਅਸੀਂ ਉਹਦੇ ਵਿੱਚ ਟੋਟਲ 54 ਦੇ ਕਰੀਬ ਸੀ, ਜਿਹਦੇ ਵਿੱਚ 2 ਐਮਐਲਏ ਸਾਹਿਬਾਨ ਸੀ ਤੇ ਬਾਕੀ ਸਾਰੇ ਵਜ਼ੀਰ ਤੇ ਸਾਡੇ Navjot Singh Sidhu ਪ੍ਰਧਾਨ ਸੀ, ਜਿਨ੍ਹਾਂ ਵਿੱਚ ਹਰਮੰਦਰ ਸਿੰਘ ਗਿੱਲ ਵੀ ਸੀ। ਪਰ ਇਹ ਹੈ ਕਿ ਉਹਨਾਂ ਨੇ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਗਈ, ਉਹਨਾਂ ਨੂੰ ਇਹ ਸੀਗਾ ਕਿ ਇਹਨਾਂ ਨੂੰ ਅਲੱਗ-ਅਲੱਗ ਕਰਕੇ ਜਿਹੜਾ ਭੇਜਿਆ ਜਾਵੇ। ਇਹ ਵੀ ਇੱਕ ਬੀਜੇਪੀ ਦੀ ਬੜੀ ਵੱਡੀ ਜਿਹੜੀ ਹੈ ਉਹ ਚਾਲ ਆ। ਪਰ ਅਸੀਂ ਕਹਿੰਦੇ ਹਾਂ ਕਿ ਜੋ ਬਾਬਾ ਨਾਨਕ ਕਰਦਾ ਹੈ ਚੰਗਾ ਕਰਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ 3 ਹਿੱਸਿਆਂ ਦੇ ਵਿੱਚ ਇੱਕ ਜਥਾ ਬਣਾ ਕੇ ਭੇਜਣਾ ਸੀ। ਪਹਿਲਾਂ ਮੁੱਖ ਮੰਤਰੀ ਸਾਹਿਬ ਲੈ ਕੇ ਗਏ, ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਜੀ ਲੈ ਕੇ ਗਏ, ਉਸ ਤੋਂ ਬਾਅਦ ਅੱਜ ਸਰਦਾਰ Navjot Singh Sidhu ਜੀ ਜਿਹੜੇ ਜਾ ਰਹੇ।
ਜੀਰਾ ਜੀ, ਇੱਕ ਵੱਡਾ ਸਵਾਲ ਇਹ ਵੀ ਆ, ਹਰੀਸ਼ ਚੌਧਰੀ ਉਹਨਾਂ ਨੇ ਰਾਜਸਥਾਨ ਦੇ ਮੰਤਰੀ ਮੰਡਲ ਤੋਂ ਅਸਤੀਫਾ ਦਿੱਤਾ, ਉਸ ਨੂੰ ਕਿਵੇਂ ਦੇਖ ਰਹੇ ਹੋ?
ਗੱਲ ਇਹ ਹੈ ਕਿ ਕੋਈ ਇਹਨਾਂ ਦੇ ਵਿੱਚ
ਉਹ ਕਹਿ ਰਹੇ ਕਿ ਮੈਂ ਸੰਗਠਨ ਚ ਆ ਕੇ ਕੰਮ ਕਰਨਾ।
ਮੈਂ ਸੁਣ ਤਾਂ ਲਓ ਜੀ, ਮੈਂ ਕਹਿੰਦਾ ਕੋਈ ਇੱਕ ਵੀ ਬੰਦਾ ਜਿਹੜਾ ਉਹ ਆਮ ਆਦਮੀ ਪਾਰਟੀ 'ਚ, ਉਹ ਬੀਜੇਪੀ ਦੇ ਵਿੱਚ ਜਾਂ ਉਹ ਜਿਹੜਾ ਅਕਾਲੀ ਦਲ ਦੇ ਵਿੱਚ ਹੋਊਗਾ ਕਿ ਜਿਹੜਾ ਮੰਤਰੀ ਦੇ ਅਹੁਦੇ ਤੋਂ ਛੱਡ ਕੇ ਕਹੂਗਾ ਕਿ ਮੈਂ ਆਪਦੀ ਪਾਰਟੀ ਨੂੰ ਕਾਮਯਾਬ ਕਰਨਾ।
ਹਾਂਜੀ।
ਮੈਂ ਉਹਨਾਂ ਦੇ ਇਸ ਫੈਸਲੇ ਦਾ ਸਵਾਗਤ ਕਰਦਾ ਔਰ ਹਮੇਸ਼ਾ ਇਹ ਗੱਲ ਮੈਂ ਆਪਦੇ ਨਾਲਦਿਆਂ ਨੂੰ ਕਹਿੰਦਾ ਕਿ ਜੇ ਕੁਛ ਨਹੀਂ ਕੋਈ ਨਾ ਕੋਈ ਸੇਧ ਲੈਣੀ ਹੈ ਤੇ ਸਾਨੂੰ ਹਰੀਸ਼ ਚੌਧਰੀ ਜੀ ਤੋਂ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਹੈ।